ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆਇਆਂ ਆਖਾਂ ਸਭ ਸੰਗਤਾਂ ਨੂੰ, ਭਾਗਾਂ ਨਾਲ ਨੇ ਮਿਲੇ ਦੀਦਾਰ ਤੁਹਾਡੇ। ਲੱਗੀ ਹਾਜ਼ਰੀ ਵਿੱਚ ਦਰਬਾਰ ਸੱਚੇ, ਉੱਚੇ ਸੁੱਚੇ ਨੇ ਐਨ ਵਿਚਾਰ ਤੁਹਾਡੇ। ਆਣ ਸਜੇ ਹੋ ਵਿੱਚ ਨੂਰੀ ਮਹਿਫਲਾਂ ਦੇ, ਉੱਤੇ ਖੁਸ਼ ਨੇ ਪੀਰ ਮਹਾਰਾਜ ਤੁਹਾਡੇ। ਪਾਈਏ ਗੁੰਦ ਕੇ ਗਲਾਂ ਵਿੱਚ ਹਾਰ ਤੁਹਾਡੇ, ਪਾਈਏ ਗੁੰਦ ਕੇ ਕੰਠ ਮੇ ਹਾਰ ਤੁਹਾਡੇ।
ਮਾਂ ਦੀਂਦਾ ਦੂਰ ਕਿਨਾਰਾ, ਬੇੜੀ ਚੱਪੋ ਮੰਝ ਮਹਾਣੇ, ਕੋਈ ਨਾ ਹੋਰ ਸਹਾਰਾ। ਘੁੰਮਣ ਘੇਰੀ ਦੇ ਵਿੱਚ ਮੈਨੂੰ ਪਾਵੀਂ ਨਾ, ਜਾਵੀਂ ਨਾ, ਦਰ ਤੇਰੇ ਤੇ ਆ ਗਏ।
ਦਰ ਤੇਰੇ ਤੇ ਆ ਕੇ ਪੀਰਾ ਕੋਈ ਨਾ ਮੁੜਿਆ ਖਾਲੀ, ਪੱਲੇ ਭਰ ਭਰ ਵਾਪਸ ਮੁੜਦੇ ਜਿਉਂ ਪੁਸ਼ਪਾਂ ਦੀ ਡਾਲੀ। ਆ ਚਮਨ ਪਿਆਰ ਦਾ ਖਿਲਿਆ ਪੱਤ ਝੜ ਲਿਆ ਵੀ ਨਾ, ਹੁਣ ਸ਼ਰਨ ਪਿਆਂ ਦੀ ਰੱਖ ਲਈ ਤੂੰ ਛੱਡ ਜਾਵੀਂ।
ਨਾਮ ਦੇ ਬੇੜੇ ਆਪਣਾ ਬਿਰਦ ਪਛਾਣੇ, ਪੇਪਰ ਪਾਵੀਂ ਨਾ, ਹੁਣ ਸ਼ਰਨ ਪਿਆਂ ਦੀ ਰੱਖਣੇ, ਤੂੰ ਠਕਰਾਵੀਂ ਨਾ, ਮੈਂ ਜਾਚਕ ਦਰ ਆਇਆ।
ਆ ਜੇ ਮੇਰੀ ਵਿਗੜੀ ਬਣ ਜਾਵੇ।
ਓ ਨਦਰ ਨਦਰ ਵਿੱਚ ਫਰਕ ਪਾਤਸ਼ਾਹ, ਤੇਰੀ ਨਦਰ ਨਜ਼ਾਰਾ। ਦਰ ਤੇਰੇ ਤੇ ਕਰੇ ਬੇਨਤੀ ਸੋਮਨਾਥ ਵਿਚਾਰਾ, ਮੈਂ ਤੇਰਾ ਤੂੰ ਮੇਰਾ, ਤੂੰ ਠਕਰਾਵੀਂ ਨਾ,
ਹੁਣ ਸ਼ਰਨ ਪਿਆਂ ਦੀ ਰੱਖ ਲੈ, ਤੂੰ ਛੱਡ ਜਾਵੀਂ ਨਾ, ਦਰ ਤੇਰੇ ਤੇ।
ਆਏ ਸਾਲ ਮਹਾਨ ਮੇਲਾ ਦੋ ਫੱਗਣ ਨੂੰ ਲੱਗਦਾ ਹੈ। ਉੱਨੀ ਸੌ ਅਠੱਤਰ ਨੂੰ ਆਪਾਂ ਪਹਿਲਾ ਮੇਲਾ ਲਾਇਆ ਸੀ। ਮਾਨਕ ਜੀ ਭਾਵੇਂ ਅੱਜ ਆਪ ਨਹੀਂ ਰਹੇ, ਪਰ ਉਹਨਾਂ ਦੀ ਯਾਦ ਅਮਰ ਹੈ। ਉਦੋਂ ਅਸੀਂ ਦੋਹਾਂ ਅਖਾੜਿਆਂ ਨੇ ਤਿੰਨ ਤਿੰਨ ਘੰਟੇ ਸਮਾਂ ਲਾ ਕੇ ਸਾਧ ਸੰਗਤ ਦੇ ਚਰਨੀ ਆਪਣੀ ਕਲਾ ਦੀ ਪ੍ਰਦਰਸ਼ਨੀ ਕਰੀ ਸੀ। ਜਿਤਨੀ ਸੰਗਤ ਪਹੁੰਚੀ ਹੈ, ਰੋਡਿਆਂ ਵਾਲੇ ਜਥੇ ਤੇ ਕਿਰਪਾ ਕਰੋ, ਦੋ ਹੱਥ ਜੋੜ ਕੇ ਫਤਿਹ ਬੁਲਾਓ, ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਚੰਦ ਸਿੰਘ ਜੀ ਹੁਣੀ ਹਰਮਨ ਪਿਆਰੇ ਸਾਡੇ ਪਿਤਾ ਸਮਾਨ ਬਜ਼ੁਰਗ, ਇਹ ਕਹਿੰਦੇ ਰਹਿੰਦੇ ਨੇ ਸਰਦਾਰ ਮੱਖਣ ਸਿੰਘ ਨੂੰ ਵੀ ਪੰਡਿਤ ਜੀ ਉਹਨਾਂ ਨੂੰ ਫੋਨ ਕਰਤਾ, ਇਹਨਾਂ ਦੇ ਬੱਚਿਆਂ ਨੇ ਵਿਦੇਸ਼ਾਂ ਦੇ ਵਿੱਚ ਸਾਡਾ ਬੜਾ ਸਨਮਾਨ ਕਰਿਆ, ਉਹ ਪੰਜਾਹ ਰੁਪਏ ਬਖਸ਼ ਗਏ ਨੇ।
ਬਾਈ ਗਾਂਧੀ ਜੀ ਖਾੜੇ ਵਾਲੇ, ਖਾੜੇ ਪਿੰਡ ਦੀ ਸੰਗਤ ਨੇ ਸਾਨੂੰ ਸਾਈ ਦਿੱਤੀ ਆ। ਹੁਣ ਪਿੰਡ ਦੇ ਲੋਕਾਂ ਨੇ ਇਹ ਕਿਹਾ, ਇਹ ਭਾਈ ਹੁਣੇ ਬੈਠੇ ਨੇ, ਕਹਿੰਦੇ ਕਮੇਟੀਆਂ ਨੂੰ, ਕਹਿੰਦੇ ਇਹ ਤੁਸੀਂ ਨਹੀਂ ਬੁਲਾਉਂਦੇ, ਅਸੀਂ ਪੈਸੇ ਇਕੱਠੇ ਕਰਕੇ ਦੇ ਦੇਣੇ, ਪਰ ਅਸੀਂ ਜੋ ਰੋਡੇਆਂ ਵਾਲੇ ਜਥੇ ਨੂੰ ਬੁਲਾਉਣਾ ਹੈ। ਮੈਂ ਦੋ ਖਾੜੇ ਖਾੜੇ ਪਿੰਡ ਲਾਉਣੇ ਹੈ। ਧੰਨਵਾਦ ਕਰਦਾ ਹਾਂ ਮਹਾਂਪੁਰਸ਼ਾਂ ਵੱਲੋਂ ਬਹੁਤ ਸਾਰੇ ਰੁਪਏ ਰੋਡੇਆਂ ਵਾਲੇ ਜਥੇ ਨੂੰ ਬਖਸ਼ੇ ਗਏ। ਪਾਤਸ਼ਾਹ ਜੀ ਕਿਰਪਾ ਦ੍ਰਿਸ਼ਟੀ ਕਰਨ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ ਕਰਨ। ਲਓ ਗੁਰਮੁਖੋ, ਦਾਰਾ ਸਾਊਂਡ ਸਰਵਿਸ ਵਾਲੇ ਵੀਰ, ਸਾਨੂੰ ਚੌਂਤੀ ਸਾਲ ਹੋ ਗਏ ਲਗਾਤਾਰ ਇਹਨਾਂ ਦੀ ਸਾਊਂਡ 'ਚ ਬੰਗੇ ਪਿੰਡ ਦੇ ਕੋਲੇ ਮਜਾਰਾ ਰਾਜਾ ਸਾਹਿਬ ਗਾਉਂਦਿਆਂ ਨੂੰ। ਭਗਤ ਸਿੰਘ ਸ਼ਹੀਦ ਦਾ ਪਿੰਡ ਹੈ ਖਟਕੜ ਕਲਾਂ, ਉੱਥੇ ਨਾਲ ਹੀ ਮਜਾਰਾ ਰਾਜਾ ਸਾਹਿਬ, ਉੱਥੇ ਆਏ ਸਾਲ ਗਾਉਂਦੇ ਆ, ਜਿਨ੍ਹਾਂ ਦੀ ਸਾਊਂਡ ਇੱਥੇ ਆਪਾਂ ਮੰਗਾਈ ਹੈ। ਤੋਂ ਸਾਰੇ ਵੀਰਾਂ ਦੇ ਪਾਵਨ ਚਰਨਾਂ 'ਚ ਬੇਨਤੀ ਹੈ, ਮੈਂ ਅੱਜ ਗਾਉਣ ਰਾਣੀ ਸੁੰਦਰਾਂ ਦਾ ਪੇਸ਼ ਕਰਨਾ ਹੈ। ਰਾਣੀ ਸੁੰਦਰਾਂ ਕੌਣ ਸੀ? ਮੈਂ ਅਮਰ ਸਿੰਘ ਸ਼ੌਂਕੀ ਕਹਿੰਦਾ ਰਿਕਾਰਡ ਵੱਜਦੇ ਐ, ਅੱਗੇ ਮੁੰਡੇ ਦਾ ਮੰਗਣਾ ਹੁੰਦਾ, ਦੋ ਮੰਜੇ ਜੋੜ ਕੇ ਸਪੀਕਰ ਲੱਗ ਜਾਂਦੇ, ਫਿਰ ਅਮਰ ਆ ਉਦੋਂ ਗਾਉਣ ਹੈ ਨਹੀਂ ਸੀ, ਉਦੋਂ ਮਰਦਾਂ ਦੇ ਗਾਉਣ ਸੀ। ਦੀ ਜੋਗੀਆਂ ਦੀ ਬਾਂਹ ਫੜ ਕੇ ਆਖੇ ਲੱਗ ਜਾ, ਲੱਗ ਜਾ ਜੋਗੀਆਂ, ਮੇਰੇ ਸੁੰਦਰਾਂ ਦੀ ਛੇਜ ਮਾਣ ਲਾਵੇ, ਮੈਨੂੰ ਆਪਣੀ ਆਪਣੀ ਬਣਾ ਲਾ। ਰਾਣੀ ਕੰਨਾਂ ਵਿੱਚੋਂ ਲਾ ਦੇ ਜੋਗੀਆਂ ਮੁੰਦਰਾਂ, ਮੁੰਦਰਾਂ ਵਿੱਚ ਤੈਥੋਂ ਕੁਰਬਾਨ ਹੋ ਗਈ ਰਾਣੀ ਸੁੰਦਰਾਂ। ਤੇ ਪੂਰਨ ਕੀ ਕਹਿੰਦਾ ਸੀ? ਗੱਲ ਸੁਣ ਲਾ ਰਾਣੀਏ ਮੇਰੀ ਨੀ, ਗੱਲ ਸੁਣ ਲਾ, ਸੁਣ ਲਾ ਰਾਣੀਏ ਮੇਰੀ, ਅਸੀਂ ਐ ਭਗਤ ਰੱਬ ਦੇ, ਸਾਡੀ ਸਤਿਗੁਰ ਸਤਿਗੁਰ ਨਾਲ ਪ੍ਰੀਤੀ, ਲੋਕ ਭਾਵੇਂ ਲੱਖ ਵਸਦੇ ਸੁੰਦਰਾਂ ਸੁੰਦਰਾਂ ਨੀ ਜੱਗ ਦਾ ਪ੍ਰੇਮ ਛੱਡ ਕੇ ਪਾਈਆਂ ਮੁੰਦਰਾਂ। ਬਸ ਆ ਗਾਉ।
ਪੂਰਨ ਨੂੰ
ਸੁੰਦਰਾਂ ਤੋਂ ਖੈਰੇ ਲਿਆਵੇ ਮੰਜੀ ਤੇ, ਜੀ ਲਿਆਵੇ ਮੰਜੀ ਤੇ।
ਆਏ ਵੱਡੇ ਨਿੰਦਾ ਵਾਲਿਆਂ ਨੂੰ ਗੁੱਸਾ ਚੜਿਆ, ਯਾਰੇ ਗੁੱਸਾ ਚੜਿਆ।
ਬੰਦੀਏ ਰਾਣੀ ਸੁੰਦਰਾਂ, ਰਾਣੀ ਸੁੰਦਰਾਂ ਦੇ ਹੱਥੋਂ ਲੈਣੀ ਖੈਰ ਬੰਦੀਏ ਰਾਣੀ ਸੁੰਦਰਾਂ।
ਉਹ ਤੇਰੀ ਸੁੰਦਰ ਸ਼ਕਲ ਪਿਆਰੀ ਲੱਗਦੀ, ਤੈਨੂੰ ਫੂਕ ਦੂੰ ਫੁੱਲਾਂ ਵੇ ਲਾ ਦੇ ਅੱਗ ਦੀ, ਕੋਈ ਰੋਜ਼ ਤੂੰ ਬਹਾਰ ਲੈ ਲੈ ਜੱਗ ਦੀ, ਮੇਰੀ ਕਾਰ ਲੈ ਅਰਜ ਪਰਮਾਨ ਜੋਗੀਆ, ਜੇ ਰਾਣੀ ਜਾਗ ਪਈ, ਰਾਣੀ ਜਾਗ ਪਈ ਗਮਾ ਦੂੰ ਤੇਰੀ ਜਾਨ ਜੋਗੀਆ, ਰਾਣੀ ਜਾਗ ਪਈ।
ਉਹ ਕਾਹਨੂੰ ਝਗੜਾ ਵਧਾਇਆ ਵਿੱਚ ਗੱਲ ਦੇ, ਝਗੜਾ ਵਧਾਇਆ ਵਿੱਚ ਗੱਲ ਦੇ, ਸਾਧੂ ਆਪਣੀ ਸਿਰੜ ਨੀ ਹੱਲ ਦੇ, ਜਾਂ ਤੂੰ ਉਸੇ ਨੂੰ ਸਤਾਬੀ ਹੋਏ ਕੱਲ ਦੇ, ਉਸੇ ਨੂੰ ਸਤਾਬੀ ਜਾ ਕੇ ਕੱਲ ਦੇ। ਝੰਡੇ ਗੁਰੂਆਂ ਦੇ ਅਸੀਂ ਕਿਹੜਾ ਕੈਰ ਬੰਦੀਏ ਰਾਣੀ ਸੁੰਦਰਾਂ, ਰਾਣੀ ਸੁੰਦਰਾਂ ਦੇ ਹੱਥੋਂ ਨਹੀਂ ਖੈਰ ਬੰਦੀਏ ਰਾਣੀ ਸੁੰਦਰਾਂ।
ਅੱਗੇ ਉਸਨੇ ਅਨੇਕ ਸਾਧੂ ਮਾਰਦੇ, ਕੋਈ ਬਚਿਆ ਨਾ ਉਹਦੀ ਤਲਵਾਰ ਦੇ। ਮਸ਼ਹੂਰ ਇਹ ਕਹਾਣੀ ਸੰਸਾਰ ਦੇ, ਉਸ ਖੂਨਣ ਨੂੰ ਜਾਣਦਾ ਜਹਾਨ ਬਾਬਾ ਜੀ। ਰਾਣੀ ਜਾਗ ਪਈ, ਰਾਣੀ ਜਾਗ ਪਈ, ਗਮਾ ਦੂ ਤੇਰੀ ਜਾਨ ਬਾਬਾ ਜੀ, ਰਾਣੀ ਜਾਗ ਪਈ।
ਓ ਆਖੇ ਪੂਰਨ ਬਚਨ ਮੁਖੋਂ ਕੌੜ ਕੇ, ਪੂਰਨ ਬਚਨ ਮੁਖੋਂ ਕੌੜ ਕੇ, ਜਾਂ ਤੂੰ ਉਸੇ ਨੂੰ ਖਬਰ ਕਰ ਦੌੜ ਕੇ, ਪਾਵੇ ਪਿੱਛੇ ਆ ਅਸਾਂ ਨੂੰ ਖੁਦ ਬੌੜ ਕੇ, ਆਵੇ ਘਰ ਵਾਲੀ ਤੂੰ ਤਾਂ ਦਿਸੇ ਗੈਰ ਬੰਦੀਏ ਰਾਣੀ ਸੁੰਦਰਾਂ, ਰਾਣੀ ਸੁੰਦਰਾਂ ਦੇ ਹੱਥੋਂ ਨਹੀਂ ਖੈਰ ਬੰਦੀਏ ਰਾਣੀ ਸੁੰਦਰਾਂ।
ਉਹ ਬੰਦੀ ਜੋਗੀ ਵਾਲੀ ਦੇਖ ਕੇ ਨਜ਼ੀਰ ਨੂੰ, ਝੱਟ ਰਾਣੀ ਵੱਲ ਘੱਤ ਗਈ ਬਹੀਰ ਨੂੰ। ਨੈਣ ਰੱਜ ਦੇ ਨਾ ਦੇਖ ਕੇ ਫਕੀਰ ਨੂੰ, ਹਾਏ ਮੈਂ ਤੇਰੀ ਉੱਤੇ ਹੋ ਗਈ ਕੁਰਬਾਨ ਜੋਗੀਆ। ਰਾਣੀ ਜਾਗ ਪਈ, ਰਾਣੀ ਜਾਗ ਪਈ, ਗਮਾ ਦੂ ਤੇਰੀ ਜਾਨ ਜੋਗੀਆ ਜੇ ਰਾਣੀ ਜਾਗ ਪਈ।
ਆਏ।
ਮੁੰਡੇ ਨੂੰ ਪਤਾ ਕੁੱਤਾ ਵੱਢੂ, ਮੁੰਡਾ ਕਹਿੰਦਾ ਪਾਪਾ ਤੂੰ ਹੀ ਹਟਾ ਦੇ। ਬਾਣੀਏ ਤੋਂ ਗੁੜ ਖਾਂਦਾ ਕੁੱਤਾ ਜਰਿਆ ਨਾ ਗਿਆ, ਐਡਾ ਕੁ ਡੰਡਾ ਲੈ ਕੇ ਗਿਆ ਹਟਾਉਣ। ਜਦ ਐਂ ਕਰਕੇ ਡੰਡਾ ਉਗਰਿਆ, ਜਿਹੜੇ ਕੁੱਤੇ ਦਾ ਚਾਕੂ ਦੇ ਗੁੜ ਚ ਮੂੰਹ ਕੱਢਿਆ ਕਿੱਥੋਂ ਹਟਦਾ। ਬਾਣੀਏ ਦੇ ਰਗਾਂ ਨੂੰ ਆਇਆ ਕੁੱਤਾ, ਬਾਣੀਏ ਨੇ ਡੰਡਾ ਹੱਥ 'ਚ ਸਿੱਟਤਾ, ਕਹਿੰਦਾ ਖਾ ਲਾ ਖਾ ਲਾ, ਮੈਂ ਤਾਂ ਹੱਸਦਾ ਸੀ। ਜੇ ਹੁੰਦਾ ਜੱਟ ਕੇਰਾਂ ਕੁੱਤੇ ਨੂੰ ਬੱਸੂ ਵੱਲ ਟਪਾਇਆ ਆਉਂਦਾ। ਤਾਂ ਗੁਰਮੁਖੋ ਧਿਆਨ, ਕਹਿੰਦਾ ਹੇ ਸੱਚੇ ਪਾਤਸ਼ਾਹ ਅੰਨ ਸਭ ਨੂੰ ਦੇਈ। ਕੁੱਤੀ ਆਈ ਲੱਸੀ ਦਾ ਛੰਨਾ ਪੀਣ ਲੱਗ ਪਈ। ਜੱਟ ਨੇ ਆਖਿਆ ਭਾਈ ਮੈਨੂੰ ਇਹ ਪੀਣ ਇਹ ਲੱਗ ਪਈ। ਉਹਨੇ ਛੰਨਾ ਚੱਕਿਆ, ਕੁੱਤੀ ਦੇ ਸਿਰ ਨੂੰ ਵਾਹਤਾ। ਕੁੱਤੀ ਦੇ ਸਿਰ 'ਚ ਵੱਜ ਕੇ ਛੰਨਾ ਗਾਂਹ ਟਾਹਲੀ 'ਚ ਵੱਜਿਆ, ਛੰਨਾ ਟੁੱਟ ਗਿਆ। ਘਰ ਵਾਲੀ ਕਹਿੰਦੀ ਲੱਸੀ ਹੋਰ ਮੰਗਾ ਲੈਂਦਾ, ਛੰਨਾ ਤੋੜਤਾ ਸੌ ਦਾ। ਉਹ ਕਹਿੰਦਾ ਛੰਨੇ ਇਹਨਾਂ ਵੇ ਕੁੱਤੀ ਜਾਂਦੀ ਵੇ, ਕਹਿੰਦਾ ਰਾਮੇ ਤੋਰੇ ਨਹੀਂ ਖੜਦੀ। ਤਾਂ ਗੁਰਮੁਖੋ ਧਿਆਨ ਦੇ ਕੇ ਸੁਣਿਓ, ਉੱਥੇ ਲੈ ਵਰਤੀਆਂ। ਪੂਰਨ ਭਗਤ ਕਹਿੰਦਾ, ਕਹਿੰਦਾ ਰਾਣੀ ਸੁੰਦਰਾਂ ਦੇ ਹੱਥੋਂ ਲੈਣੀ ਖੈਰ ਬੰਦੀਏ। ਉਹ ਕਹਿੰਦੀ ਬਾਬਾ ਰਾਣੀ ਜਾਗ ਪਈ ਗਮਾ ਦੂ ਤੇਰੀ ਜਾਨ ਜੋਗੀਆ। ਸਾਧ ਦਾ ਅਰਥ ਕੀ ਆ ਗੁਰਮੁਖੋ? ਜਿੱਥੇ ਸਾਧ ਦਾ ਅਰਥ ਸਾਧਨਾ ਨਾ, ਉੱਥੇ ਸਾਹ ਹੱਦ ਹੱਦ ਵਾਲਾ ਸਾਹ ਤੋਂ ਲਈ ਬੈਠਾ। ਬਾਬਾ ਈਸ਼ਰ ਸਿੰਘ ਜੀ ਕਲੇਰਾਂ ਵਾਲੇ, ਸਵਾਮੀ ਜੀ ਲੋਪੋ ਵਾਲੇ, ਬਾਬਾ ਨੰਦ ਸਿੰਘ ਜੀ, ਔਰ ਕਿੰਨੇ ਮਹਾਂਪੁਰਸ਼ ਇਸ ਧਰਤੀ ਤੇ ਪੂਰਨ ਮਹਾਂਪੁਰਸ਼ ਹੋਏ ਗੁਰਮੁਖੋ, ਬ੍ਰਹਮ ਗਿਆਨੀ ਹੋਏ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਦਰਾਂ ਭਗਤਾਂ ਦੀ ਬਾਣੀ ਹੈ। ਉਹਨਾਂ ਦੇ ਚਰਨ ਝੱਸਣ ਲੱਗ ਪਈ, ਜਗਾਉਣ ਦੀ ਮਾਰੀ, ਮੁੱਠੀ ਚਾਪੀ ਕਰਨ ਲੱਗ ਪਈ, ਮੁੱਠੀ ਚਾਪੀ। ਰਾਣੀ ਸੁੰਦਰਾਂ ਉੱਠੀ, ਬਾਂਦੀ ਬੰਨੀ ਦੇਖਿਆ, ਬਾਂਦੀ ਦੇ ਅੱਖਾਂ ਚੋਂ ਆਂਸੂ ਕਿਰੀ ਜਾਂਦੇ ਆਂਸੂ। ਹਾਂਜੀ, ਗੋਪਦਾਨ ਬਈ ਬਹੁਤ ਸਾਰੇ ਰੁਪਏ ਸਾਡੇ ਭਰਾ ਬਖਸ਼ ਗਏ ਨੇ, ਪਾਤਸ਼ਾਹ ਕਿਰਪਾ ਕਰਨ। ਆਹ ਮੇਲਾ ਮੇਰੀ ਜ਼ਿੰਦਗੀ ਦੇ ਵਿੱਚ ਐ ਮੇਲਾ ਇਹ। ਮੈਂ ਗਾਉਣ ਇੱਥੋਂ ਲੱਗਾ ਉੱਨੀ ਸੌ ਅਠੱਤਰ ਚ, ਪਹਿਲੀ ਵਾਰ ਗੱਡੇ ਤੇ ਸਟੇਜ ਲਾਈ ਸੀ, ਗੱਡੇ ਤੇ ਉੱਨੀ ਸੌ ਅਠੱਤਰ ਚ, ਬਾਈ ਤੇ ਬਾਰਾਂ ਚੌਂਤੀ ਸਾਲ ਹੋ ਗਏ।
ਗੁਰਮੁਖੋ ਸ਼ਰਵਣ ਕਰਿਓ ਧਿਆਨ ਦੇ ਕੇ। ਰਾਣੀ ਸੁੰਦਰਾਂ ਦੀ ਬਾਂਦੀ ਜਾ ਕੇ ਮੁੱਠੀ ਚਾਪੀ ਕਰਨ ਲੱਗ ਪਈ। ਰਾਣੀ ਸੁੰਦਰਾਂ ਉੱਠੀ, ਜਦ ਬਾਂਦੀ ਬੰਨੀ ਦੇਖਿਆ, ਬਾਂਦੀ ਦੇ ਅੱਖਾਂ ਚੋਂ ਆਂਸੂ ਕਿਰੀ ਜਾਂਦੇ ਐ। ਰਾਣੀ ਸੁੰਦਰਾਂ ਕਹਿੰਦੀ, ਨੀ ਬਾਂਦੀ ਰੋਨੀ ਕਿਉਂ ਐ? ਉਹ ਕਹਿੰਦੀ, ਰੋਨੀ ਤਾਂ ਐ, ਤੇਰੇ ਦਰ ਤੇ ਅੱਜ ਇੱਕ ਸੰਤ ਆ ਗਿਆ। ਕਹਿੰਦੀ, ਅੱਗੇ ਇੰਨੇ ਮਾਰਤੇ, ਅੱਗੇ ਨਹੀਂ ਰੋਈ। ਕਹਿੰਦੀ, ਅੱਗੇ ਇਹੋ ਜਿਹਾ ਆਇਆ ਹੀ ਨਹੀਂ ਕੋਈ। ਕਹਿੰਦੀ, ਇਹਦੇ 'ਚ ਕੀ ਹੋਣਾ ਹੈ? ਕਹਿੰਦੀ, ਗੱਲ ਸੁਣ ਲਾ। ਕਹਿੰਦੀ, ਜਿਹੜਾ ਸੰਤ ਗੇਟ ਤੇ ਖੜਾ ਹੈ, ਤੂੰ ਤੇਰਾ ਨਾਂ ਸੁੰਦਰਾਂ ਤਾਂ ਹੈ, ਤੂੰ ਸ਼ਾਦੀ ਨਹੀਂ ਕਰਾਈ। ਰਾਣੀ ਸੁੰਦਰਾਂ ਨੇ ਸ਼ਾਦੀ ਨਹੀਂ ਸੀ ਕਰਾਈ। ਤੂੰ ਸੁੰਦਰ ਕਹਿੰਦੀ ਮੈਂ ਵਰਲਡ ਚੋਂ ਸੁੰਦਰ ਹੈ। ਉਹ ਕਹਿੰਦੀ, ਹਾਂ, ਮੇਰਾ ਵਰਲਡ ਚੋਂ ਰੰਗ ਰੂਪ ਉੱਤੇ ਹੈ। ਤੇ ਬਾਂਦੀ ਕਹਿੰਦੀ, ਗੱਲ ਸੁਣ ਲਾ, ਜਿਹੜਾ ਸਾਧ ਗੇਟ 'ਚ ਖੜਾ ਹੈ, ਤੇਰੇ ਮੂੰਹ ਵਰਗੀ ਤਾਂ ਉਹਦੀ ਪੈਰ ਦੀ ਅੱਡੀ ਹੈ, ਤੇਰੇ ਮੂੰਹ ਵਰਗੀ ਉਹਦੀ ਪੈਰ ਦੀ ਅੱਡੀ ਹੈ। ਮੈਂ ਰੋਣੀ ਤਾਂ ਹੈ, ਜੇ ਤੂੰ ਉਹਨੂੰ ਖਤਮ ਕਰਤਾ, ਆਹ ਦੁਨੀਆ ਤੋਂ ਹੁਸਨ ਖਤਮ ਹੋ ਜੂ ਹੁਸਨ। ਲੋਕੋ, ਪਹਿਲਾ ਜਾਦੂ ਰੂਪ ਹੈ, ਦੂਜੇ ਜਾਦੂ ਰਾਗ, ਤੀਜੇ ਜਾਦੂ ਲక్ష్ਮੀ, ਚੌਥੇ ਜਾਦੂ ਭਾਗ। ਆ ਸੁਣਿਓ ਗੁਰਮੁਖੋ ਗਾਉਣ ਧਿਆਨ ਦੇ ਕੇ। ਕੀ ਬਾਂਦੀ ਕਹਿੰਦੀ, ਨੀ ਰਾਣੀ ਸੁੰਦਰਾਂ ਦੇਖੀ ਖਤਮ ਨਾ ਕਰਦੀ। ਜਦ ਫੋਟੋ ਲਾਤੀ, ਫੋਟੋ ਫੋਟੋ ਕੈਮਰੇ ਅੱਗੇ ਕੈਮਰੇ ਹੈ ਨਹੀਂ ਸੀ, ਅੱਗੇ ਕੈਮਰੇ ਹੈ ਨਹੀਂ ਸੀ। ਜਦੋਂ ਵਿਚੋਲੇ ਰਿਸ਼ਤਾ ਵੀ ਕਰਾਉਂਦੇ ਸੀ, ਕਹਿੰਦੇ ਸੀ ਭਾਈ ਕੁੜੀ ਬਹੁਤ ਸੋਹਣੀ, ਕੁੜੀਆਂ ਨੂੰ ਕਹਿੰਦੇ ਮੁੰਡੇ ਦਾ ਅੰਤ ਹੀ ਕੋਈ ਨਹੀਂ ਭਲਾ।
ਝੱਟ ਥਾਲ ਮੋਤੀਆਂ ਦਾ ਰਾਣੀ ਸੁੰਦਰਾਂ ਨੇ ਭਰ ਲੀਨਾ, ਕਰ ਦਰਸ਼ਨ ਪੂਰਨ ਦੇ ਠੰਡਾ ਠਾਰ ਹੋ ਗਿਆ ਸੀਨਾ। ਕਰ ਦਰਸ਼ਨ ਜੋਗੀ ਦੇ ਠੰਡਾ ਠਾਰ ਹੋ ਗਿਆ ਸੀਨਾ।
ਅੱਲਾ ਤੁਰਤ ਸ਼ਿੰਗਾਰ ਲਏ ਛਿੜਕੇ ਦਰ ਫੇਰ ਕੇ ਕੰਘੀ, ਆਉਂਦੀ ਹੈ ਮਹਿਲਾਂ ਚੋਂ ਦੀਵੇ ਉੱਤੇ ਸੜਨ ਪਤੰਗੀ, ਆਉਂਦੀ ਹੈ ਮਹਿਲਾਂ ਚੋਂ ਦੀਵੇ ਉੱਤੇ ਸੜਨ ਪਤੰਗੀ।
ਵਿਗੜੀ ਹੋਈ ਬਿੱਲੀ ਨੂੰ ਚੀਲੀ ਖੜਾ ਕਬੂਤਰ ਚੀਨਾ, ਕਰ ਦਰਸ਼ਨ ਜੋਗੀ ਦੇ ਠੰਡਾ ਠਾਰ ਹੋ ਗਿਆ ਸੀਨਾ। ਕਰ ਦਰਸ਼ਨ ਬਾਬੇ ਦੇ ਠੰਡਾ ਠਾਰ ਹੋ ਗਿਆ ਸੀਨਾ।
ਜੋ ਥਾਲ ਲਿਆਈ ਸੀ ਦਿੱਤਾ ਪਾ ਪੂਰਨ ਦੀ ਝੋਲੀ, ਅਸੀਂ ਕੀ ਦੇਣ ਜੋਗੇ ਮੁਖ ਤੋਂ ਘੁੰਡ ਉਠਾ ਕੇ ਬੋਲੀ, ਅਸੀਂ ਕੀ ਦੇਣ ਜੋਗੇ ਮੁਖ ਤੋਂ ਘੁੰਡ ਉਠਾ ਕੇ ਬੋਲੀ।
ਉਹ ਵਿਗੜੀ ਹੋਈ ਬਿੱਲੀ ਨੂੰ ਚੀਲੀ ਖੜਾ ਕਬੂਤਰ ਚੀਨਾ, ਕਰ ਦਰਸ਼ਨ ਸੋ।
ਕਹਿੰਦਾ ਅੱਗੇ ਲੂਣਾ ਨੇ ਤਾਂ ਖੂਹ ਸਟਾਏ ਸੀ, ਇਹ ਖਣੀ ਕਿੱਥੇ ਸਟਾਊਗੀ। ਆ ਸੁਣੋ ਧਿਆਨ ਦੇ ਕੇ ਲੋਕੋ ਕੀ ਹੋਇਆ। ਪੂਰਨ ਭਗਤ ਕਹਿੰਦਾ, ਕਹਿੰਦਾ ਮਾਤਾ ਸੁੰਦਰਾਂ, ਭੈਣ ਸੁੰਦਰਾਂ, ਅਸੀਂ ਗੁਰੂਆਂ ਦੇ ਚੇਲੇ ਐ। ਦੋ ਪ੍ਰਕਾਰ ਦੀ ਮਾਇਆ ਹੈ, ਜੜ ਤੇ ਚੇਤਨ। ਸੰਤ ਦੋ ਪ੍ਰਕਾਰ ਦੀ ਮਾਇਆ ਦਾ ਤਿਆਗੀ ਹੋਵੇ ਤਾਂ ਸੰਤ ਹੈ, ਜੜ ਚੇਤਨ ਦਾ ਤਿਆਗੀ ਸੰਤ ਹੈ। ਪੂਰਨ ਭਗਤ ਕਹਿੰਦਾ, ਮਾਤਾ ਭੈਣੇ, ਜੜ ਚੇਤਨ ਦੇ ਤਿਆਗੀ ਪੂਰਨ ਸੰਤ ਹੁੰਦੇ ਆ। ਮੇਰੇ ਤੇ ਗੁਰੂ ਦੀ ਕਿਰਪਾ, ਮੈਨੂੰ ਪਿੱਛਿਆ ਪਾ ਦੇ। ਹੁਣ ਰਾਣੀ ਸੁੰਦਰਾਂ ਨੂੰ ਮਾਣ ਹੈ ਵੀ ਮੇਰੇ ਰੂਪ ਦਾ ਡੰਗਿਆ ਛੇ ਜਤੀ ਮੇਰੇ ਮੁੱਖ ਨੂੰ ਵੇਖ ਕੇ ਧਰਮ ਛੱਡ ਜਾਣਗੇ, ਇਹ ਕਿੱਥੋਂ ਬਾਜੂਗਾ? ਕੋਈ ਨਹੀਂ, ਤੂੰ ਪਿੱਛਿਆ ਪਾ ਦੇ, ਆਪੇ ਆਊਗਾ। ਉਹ ਉਹ ਆਪਦਾ ਸੋਚਦੀ ਹੈ। ਕੋਈ ਮਾਸਟਰ ਸੀ, ਮਾਸਟਰ ਮੁੰਡਿਆਂ ਨੂੰ ਸਵਾਲ ਲਿਖਾਈ ਜਾਵੇ, ਕਹਿੰਦਾ ਲਿਖੋ ਮੁੰਡਿਓ ਵੀਹ ਲੱਖ ਤੇ ਤੀਹ ਲੱਖ, ਮੁੰਡੇ ਕਹਿੰਦੇ ਪੰਜਾਹ ਲੱਖ। ਕਹਿੰਦਾ ਲਿਖੋ ਪੰਜਾਹ ਲੱਖ ਤੇ ਬੱਤੀ ਲੱਖ, ਮੁੰਡੇ ਕਹਿੰਦੇ ਬਿਆਸੀ ਲੱਖ। ਵੱਡੀਆਂ ਵੱਡੀਆਂ ਰਕਮਾਂ ਮਾਸਟਰ ਲਿਖਾਈ ਗਿਆ। ਕੋਈ ਚੋਰ ਲੰਘਿਆ ਸਕੂਲ ਦੇ ਬੂਹੇ ਦੇ ਕੋਲ ਦੀ, ਚੋਰ ਨੇ ਆਖਿਆ ਪੈਸੇ ਸਕੂਲ 'ਚ ਬਹੁਤ ਪਏ ਨੇ। ਮਾਸਟਰ ਤਾਂ ਰਕਮਾਂ ਲਿਖਾਉਂਦਾ ਸੀ, ਚੋਰ ਨੇ ਰਾਤ ਨੂੰ ਸਕੂਲ ਦਾ ਬੂਹਾ ਤੋੜ ਲਿਆ। ਜਿਹੜਾ ਕਮਰਾ ਖੋਲੇ, ਕੁਰਸੀ ਮੱਥੇ 'ਚ ਵੱਜੇ ਆ ਕੇ। ਚੋਰ ਕਹਿੰਦਾ ਬੱਤੀ ਲੱਖ ਕਿੱਥੇ ਹੋਇਆ? ਸਾਰੀ ਰਾਤ ਭਾਲਦਾ ਰਿਹਾ, ਉੱਥੋਂ ਕੀ ਮਿਲਣਾ ਸੀ। ਤੜਕੇ ਟੀਚਰ ਨੇ ਫੇਰ ਸਕੂਲ ਲਾ ਲਿਆ, ਉਹ ਫੇਰ ਹਿਸਾਬ ਪੜਾਉਣ ਲੱਗ ਪਿਆ। ਕਹਿੰਦਾ ਲਿਖੋ ਮੁੰਡਿਓ ਚਾਲੀ ਲੱਖ ਤੇ ਤੀਹ ਲੱਖ, ਮੁੰਡੇ ਕਹਿੰਦੇ ਸੱਤਰ ਲੱਖ। ਉਹੀ ਚੋਰ ਫੇਰ ਲੰਘਿਆ ਸਕੂਲ ਦੇ ਬੂਹੇ ਦੇ ਕੋਲ ਦੀ, ਬੂਹੇ 'ਚ ਖੜ ਕੇ ਕਹਿੰਦਾ ਮੁੰਡਿਓ ਲਿਖਿਓ ਨਾ, ਇਹਦੇ ਕੋਲੇ ਦਵਾਨੀ ਨਹੀਂ। ਕਹਿੰਦਾ ਮੈਂ ਸਾਰੀ ਰਾਤ ਦਾ ਇੱਥੇ ਹੀ ਹੈ, ਕਿਉਂਕਿ ਉਹਦੀ ਨੇਚਰ ਹੀ ਚੋਰੀ ਕਰਨਾ ਸੀ। ਹੁਣ ਪੂਰਨ ਭਗਤ ਦੀ ਨੇਚਰ ਹੈ ਸੱਚੇ ਰੱਬ ਦਾ ਰਾਹ, ਰਾਣੀ ਸੁੰਦਰਾਂ ਦੀ ਨੇਚਰ ਹੈ ਸ਼ਾਦੀ। ਧਿਆਨ ਦੇ ਕੇ ਸੁਣੋ, ਰਾਣੀ ਸੁੰਦਰਾਂ ਨੇ ਮੋਤੀਆਂ ਦੀ ਪਿੱਛਿਆ ਪੂਰਨ ਦੀ ਝੋਲੀ ਪਾਤੀ ਤੇ ਪੂਰਨ ਭਗਤ ਮੋਤੀਆਂ ਦੀ ਪਿੱਛਾ ਲੈ ਕੇ ਇੱਕ ਸ਼ਬਦ ਮੁਖੋਂ ਬੋਲਿਆ, ਉਹ ਕੀ ਹੈ? ਖੁਸ਼ ਰਹੋ ਮਾਤ ਮੇਰੀ, ਪੂਰਨ ਲੈ ਕੇ ਤੁਰਿਆ ਮੋਤੀ, ਨਾ ਮੁੱਖ ਮੋੜ ਤੱਕਿਆ ਪਰ ਸੁੰਦਰਾਂ ਰਹਿ ਗਈ ਖੜੀ ਖੜੋਤੀ। ਪੂਰਨ ਨੇ ਪਿੱਛਾ ਭੌਂਕ ਕੇ ਨਹੀਂ ਵੇਖਿਆ, ਗੁਰੂ ਗੋਰਖ ਦੇ ਟਿੱਲੇ ਤੇ ਜਾ ਕੇ ਪੂਰਨ ਦੇ ਮੋਤੀਆਂ ਦੀ ਢੇਰੀ ਲਾਤੀ। ਆਹਾ ਹਾ। ਗੁਰਮੁਖੋ, ਉਹ ਸਾਧ ਬਿਟਰ ਬਿਟਰ ਵੇਂਦੇ ਐ, ਕਹਿੰਦੇ ਤਾਂ ਲੈ ਆਇਆ ਓਏ। ਦੂਜਾ ਕਹਿੰਦਾ ਮਹਿਲਾਂ 'ਚ ਨਹੀਂ ਹੋਣੀ, ਜੇ ਹੁੰਦੀ ਤਾਂ ਪੱਕਾ ਮਿੱਠਾ ਪਾਉਂਦੀ। ਕਹਿੰਦੇ ਕਿੱਥੋਂ ਲੈ ਆਇਆ ਪਿੱਛਾ? ਕਹਿੰਦਾ ਰਾਣੀ ਸੁੰਦਰਾਂ ਤੋਂ। ਉਹ ਚੇਲੇ ਕਹਿੰਦੇ ਕਹਿੰਦੇ ਝੂਠ ਕਿਉਂ ਮਾਰਦਾ ਹੈ? ਰਾਣੀ ਸੁੰਦਰਾਂ ਤਾਂ ਸੰਤ ਨੂੰ ਮੁੜਨ ਹੀ ਨਹੀਂ ਦਿੰਦੀ, ਉਹ ਤਾਂ ਮਾਰ ਦਿੰਦੀ ਹੈ। ਉਹ ਕਹਿੰਦਾ, ਪੂਰਨ ਕਹਿੰਦਾ ਮਾਰਦੀ ਤਾਂ ਤੁਹਾਡੇ ਵਰਗੇ ਨੂੰ, ਮੇਰੇ ਨਾਲ ਤਾਂ ਵਿਆਹ ਕਰਾਉਣ ਨੂੰ ਫਿਰਦੀ। ਤਾਂ ਗੁਰਮੁਖੋ ਧਿਆਨ ਦੇ ਕੇ ਸੁਣਿਓ, ਇੱਕ ਰਾਜੇ ਦੀ ਕੁੜੀ ਸੀ, ਰਾਜੇ ਦੀ, ਉਹਨੇ ਲਿਖਤਾ, ਕਹਿੰਦਾ ਕਹਿੰਦੀ ਮੈਂ ਤਾਂ ਵਿਆਹ ਉਹਦੇ ਨਾਲ ਕਰਾਉਂ, ਸੁੰਦਰ ਸੀ ਵਾਲੀ। ਕਹਿੰਦੀ ਕਹਿੰਦੀ ਜਿਹੜਾ ਵੀਹ ਗਿਣ ਦੇਵੇ, ਜੇ ਵੀਹ ਨਾ ਗਿਣੇਗੇ ਮੈਂ ਸਿਰ ਕੱਟ ਲੂੰ। ਮੇਰੇ ਵਰਗੇ ਕਹਿੰਦੇ ਵੀਹ ਗਿਣਨੇ ਕੀ ਔਖੇ ਆ? ਕਹਿੰਦੇ ਲੈ ਇੱਕ ਦੋ ਤਿੰਨ, ਉਹਨੇ ਸਿਰ ਕੱਟ ਲਿਆ। ਕੋਈ ਕਹਿੰਦਾ ਇੱਕ ਦੂਣਾ ਤਿੰਨ, ਉਹਨੇ ਸਿਰ ਕੱਟ ਲਿਆ। ਕੋਈ ਕਹਿੰਦਾ ਇੱਕ ਦੋ ਤਿੰਨ ਚਾਰ, ਉਹਨੇ ਸਿਰ ਕੱਟ ਲਿਆ। ਇੱਕ ਬੱਕਰੀਆਂ ਚਾਰਦਾ ਮੁੰਡਾ ਨੰਬਰਦਾਰਾਂ ਦੀ ਕਿੱਕਰ ਥੱਲੇ ਚੰਗੀ ਚਾਹ ਬਣਾਈ। ਨੰਬਰਦਾਰਾਂ ਦੀ ਵੀ ਅਕਲ ਬੜੀ ਤੇਜ਼ ਹੁੰਦੀ ਹੈ। ਨੰਬਰਦਾਰ ਨੂੰ ਪੁੱਛਦਾ, ਕਹਿੰਦਾ ਬਾਈ ਵੀਹ ਗਿਣਨੇ ਆ, ਰਾਜੇ ਦੀ ਕੁੜੀ ਨੂੰ ਵਿਆਹੁਣਾ ਹੈ, ਕਿਵੇਂ ਗਿਣਾ? ਉਹ ਕਹਿੰਦੇ, ਨੰਬਰਦਾਰ ਕਹਿੰਦਾ ਵੀ ਕੋਈ ਸੰਤ ਗਿਣ ਸਕਦਾ ਹੈ। ਉਹਨੇ ਸੰਤ ਦੀ ਸੇਵਾ ਕਰੀ ਜਾ ਕੇ ਵੀਹ ਗਿਣ ਲਏ। ਆਪਦੀ ਮਾਂ ਰੰਡੀ ਨੂੰ ਕਹਿੰਦਾ ਬੱਕਰੀਆਂ ਚਾਰਨ ਵਾਲਾ ਮੁੰਡਾ। ਧੰਨਵਾਦ ਆ ਜੀ ਮਾਨਯੋਗ ਸਰਦਾਰ ਮੱਖਣ ਸਿੰਘ ਜੀ ਹੋਣੀ, ਮੈਂ ਧੰਨਵਾਦ ਕਰਦਾ ਹਾਂ। ਸਾਡੀ ਜਿਹੜੀ ਗੁਰਮੁਖੋ ਮੇਰੀ ਐਸ ਦਰ ਨਾਲ ਜਿਹੜੀ ਪ੍ਰੀਤ ਹੈ, ਹੁਣ ਅੱਗਾ ਨੇੜੇ ਆ ਗਿਆ, ਪਿੱਛਾ ਰਹਿ ਗਿਆ ਦੂਰ, ਅੱਗਾ ਨੇੜੇ ਆ ਗਿਆ, ਤੁਹਾਡੇ ਚਰਨਾਂ ਐ ਬਣੀ ਰਹੇ। ਸਰਦਾਰ ਮੱਖਣ ਸਿੰਘ ਜੀ ਵੀਹ ਰੁਪਏ, ਸੌ ਰੁਪਇਆ ਫੇਰ ਬਖਸ਼ ਗਏ ਨੇ, ਪਾਤਸ਼ਾਹ ਜੀ ਕਿਰਪਾ ਦ੍ਰਿਸ਼ਟੀ ਕਰਨ। ਗੁਰਮੁਖੋ।
ਮੁੰਡਾ ਕਹਿੰਦਾ ਆਪਦੀ ਮਾਂ ਨੂੰ, ਕਹਿੰਦਾ ਬੇਬੇ ਤਿਆਰ ਹੋ ਜਾ ਗੀਤ ਗਾਉਣ ਨੂੰ, ਆਥਣ ਨੂੰ ਕਰਾ ਦੂੰ ਪਾਣੀ ਵਾਰ ਬੰਨੇ ਦੀ, ਮਾਏ ਨੀ ਬੰਨਾ ਬੰਨੀ ਵਾਰ ਖੜੇ। ਉਹ ਕਹਿੰਦੀ ਕਿਵੇਂ? ਕਹਿੰਦਾ ਰਾਜੇ ਦੀ ਕੁੜੀ ਨੂੰ ਵਿਆਹ ਕੇ ਲਿਆਉਂ। ਉਹ ਕਹਿੰਦੀ ਰਾਜਿਆਂ ਦੇ ਪੁੱਤਾਂ ਤੋਂ ਨਹੀਂ ਗਿਣੇਗੇ, ਤੂੰ ਕਿਵੇਂ ਗਿਣ ਦੇਗਾ? ਕਹਿੰਦਾ ਮੈਂ ਸੰਤਾਂ ਦੀ ਸੇਵਾ ਕਰੀ ਐ, ਮੈਂ ਗਿਣੂੰਗਾ। ਚਾਦਰਾ ਬੰਨਿਆ ਕਾਲਾ, ਹੱਥ 'ਚ ਢਾਂਗੀ ਐ, ਲੌਂਗੀ ਲਾਉਣ ਵਾਲੀ। ਰਾਜੇ ਦੇ ਮਹਿਲਾਂ 'ਚ ਵਗ ਗਿਆ। ਰਾਜੇ ਦੀ ਕੁੜੀ ਨੂੰ ਕਹਿੰਦਾ ਵੀਹ ਗਿਣਨਾ ਐ। ਉਹ ਕਹਿੰਦੀ ਅਨਪੜ੍ਹ ਜਿਹਾ ਹੈਗਾ, ਕਿਉਂ ਮਰਦਾ ਐ? ਉਹ ਕਹਿੰਦਾ ਗਿਣ ਕੇ ਲਿਜਾਊਂ, ਤੈਨੂੰ ਘਰੇ ਵਸਾਊਂ। ਉਹ ਕਹਿੰਦੀ ਗਿਣ। ਕਹਿੰਦਾ ਪੁੱਛ। ਉਹ ਕਹਿੰਦੀ ਗਿਣ। ਕਹਿੰਦਾ ਪੁੱਛ। ਕਹਿੰਦੀ ਗਿਣ। ਕਹਿੰਦਾ ਪੁੱਛ। ਉਹ ਕਹਿੰਦੀ ਫਿਰ ਦੱਸ ਇੱਕ ਕੀ ਹੈ? ਉਹ ਕਹਿੰਦਾ ਇੱਕ ਭਗਵਾਨ ਹੈ, ਹੋਰ ਕੀ ਹੈ, ਰੱਬ ਇੱਕੋ ਹੀ ਹੈ, ਦੋ ਨਹੀਂ ਹੈ। ਉਹ ਕਹਿੰਦਾ ਦੋ। ਉਹ ਕਹਿੰਦੀ ਦੋ। ਕਹਿੰਦਾ ਇੱਕ ਰੱਬ, ਦੋ ਜਿੰਮੀ ਅਸਮਾਨ, ਤਿੰਨ ਦੇਵਤੇ, ਇੱਕ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ। ਕਹਿੰਦਾ ਚਾਰ ਯੁੱਗ, ਪੰਜੇ ਪਾਂਡੂ, ਛੇ ਜਤੀ, ਸੱਤ ਦੇਵੀਆਂ, ਅੱਠਵੇਂ ਵਾਰ ਦੀ ਵਾਰੀ, ਨੌ ਨਾਥ, ਦਸ ਸਿਰਾ ਰਾਵਣ। ਕਹਿੰਦਾ ਗਿਆਰ੍ਹਵੀਂ ਕਾਸਤੀ, ਬਾਰਾਂ ਮਹੀਨੇ, ਤੇਰ੍ਹਵਾਂ ਲਾਉਣ ਦਾ, ਚੌਦਾਂ ਵਿੱਦਿਆ, ਪੰਦਰਾਂ ਸਲਾਦ। ਕਹਿੰਦਾ ਸੋਲਾਂ ਕਲਾਂ ਕ੍ਰਿਸ਼ਨ, ਸਤਾਰੀ ਸੰਤਾਂ ਦੀ, ਕਹਿੰਦਾ ਅਠਾਰਾਂ ਪੁਰਾਣ, ਉੱਨੀਵੀਂ ਤੂੰ ਤੇ ਵੀਹਵਾਂ ਮੈਂ। ਕਹਿੰਦਾ ਉੱਠ ਚੱਲ ਗਏ। ਰਾਜੇ ਦੇ ਰਾਜੇ ਦੇ ਰਾਜੇ ਦੀ ਲੜਕੀ ਨੂੰ ਵਿਆਹ ਲਿਆ ਸੀ। ਹੁਣ ਪੂਰਨ ਭਗਤ ਲੈ ਕੇ ਪਿੱਛਿਆ ਲੋਕੋ ਕਿੱਥੇ ਚਲਿਆ ਗਿਆ? ਗੁਰੂ ਗੋਰਖ ਦੇ ਟਿੱਲੇ ਤੇ। ਚੇਲੇ ਕਹਿੰਦੇ ਗੁਰੂ ਜੀ ਆਹਾ ਹਾ। ਚੇਲੇ ਸੋਚਦੇ ਆ, ਕਹਿੰਦੇ ਆਪਾਂ ਇਹਨੂੰ ਮਰਾਉਣਾ ਹੈ, ਕਿਵੇਂ ਮਰਾਈਏ? ਆਹਾ, ਕਹਿੰਦੇ ਕੇਰਾਂ ਫੇਰ ਘੱਲੋ। ਉਹ ਕਹਿੰਦੇ ਗੁਰੂ ਜੀ ਤੁਸੀਂ ਸਾਨੂੰ ਇੱਕ ਦਿਨ ਕਿਹਾ ਸੀ ਬਈ ਸੋਨਾ ਸਾਧ ਦਾ ਦੁਸ਼ਮਣ ਹੈ, ਮਾਇਆ ਸਾਧ ਦੀ ਦੁਸ਼ਮਣ ਹੈ, ਆਪਾਂ ਮੋਤੀ ਕੀ ਕਰਨੇ ਐ? ਜੇ ਆਟਾ ਮੰਗ ਲਿਆਉਂਦਾ। ਇੱਥੇ ਮੈਂ ਮਸਤੀ ਨੇ ਲਿਖਿਆ, ਰਾਣੀ ਸੁੰਦਰਾ ਮਹਿਲ ਤੋਂ ਛਾਲ ਮਾਰ ਗਈ, ਹੁਣ ਮਾਰੂਗੀ। ਹੁਣ ਇੱਥੇ ਮੈਂ ਮਸਤੀ ਕਹਿੰਦਾ ਨਾ ਮਹਿਲ ਤੋਂ, ਉਹ ਕਮਲੀ ਨਹੀਂ ਸੀ, ਸ਼ਰਾਬ ਨਹੀਂ ਸੀ ਪੀਤੀ ਉਹਨੇ, ਪੂਰਨ ਦੇ ਵਿਯੋਗ ਚ ਮਾਰ ਗਈ। ਚੇਲੇ ਕਹਿੰਦੇ ਕਹਿੰਦੇ ਗੁਰੂ ਜੀ ਆਪਾਂ ਮੋਤੀ ਕੀ ਕਰਨੇ ਐ? ਗੁਰੂ ਗੋਰਖਨਾਥ ਕਹਿੰਦਾ ਚੇਲਿਓ ਫੇਰ ਭੇਜਣਾ ਚਾਹੁੰਦੇ ਐ। ਗੁਰੂ ਗੋਰਖਨਾਥ ਪੂਰਨ ਨੂੰ ਕਹਿੰਦਾ, ਕਹਿੰਦਾ ਆਪਣੇ ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ, ਪੂਰਨਾ ਜਾ ਸੁੰਦਰਾ ਕੋਲੇ ਫੇਰ ਜਾ, ਅੰਨ ਦੀ ਪਿੱਛਾ ਲੈ ਕੇ ਆ ਰੋਡੇਆਂ ਵਾਲੇ ਜੱਥੇ ਤੋਂ। ਸੁਣੋ ਵੀ ਗੁਰੂ ਗੋਰਖਨਾਥ ਕਿਉਂ ਕਹਿੰਦਾ ਜੀ।
ਗੋਰਖੈ ਨੇ ਦੇਖ ਤਿਉੜੀ ਪਾਲੀ ਪਾਲ ਮੈਂ, ਪੌਲੀ ਪਾਲੀ ਪਾਲ ਮੈਂ, ਪੂਰਨਾ ਤੂੰ ਫਸਿਆ ਮਾਇਆ ਦੇ ਜੰਜਾਲ ਮੈਂ, ਮਾਇਆ ਕੇ ਜੰਜਾਲ ਮੈਂ।
ਹੋ ਕਾਸ ਤੋਂ ਖਰੀਦਾ ਕੱਚਾ ਕੋੜ ਪੂਰਨਾ, ਕੱਚਾ ਕੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ, ਕਹਿੰਦੇ ਲੋੜ ਪੂਰਨਾ।
ਫੇਰ ਮਾਇਆ ਕਾਲੀ ਨਾਗਣੀ ਕਹਾਵੇ ਬੱਚਿਆ, ਇਹ ਕਹਾਵੇ ਬੱਚਿਆ, ਮੌਕਾ ਪਾ ਕੇ ਡੰਗ ਇਹ ਚਲਾਵੇ ਬੱਚਿਆ, ਇਹ ਚਲਾਉਂਦੀ ਬੱਚਿਆ।
ਫਿਰ ਇਸ ਚੰਦਰੀ ਦਾ ਖਿਆਲ ਛੋੜ ਪੂਰਨਾ, ਖਿਆਲ ਛੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ।
ਸਿੰਘ ਜੀ ਹੁਣੇ ਉਹ ਬਹੁਤ ਸਾਰੇ ਰੁਪਏ ਬਖਸ਼ ਗਏ ਨੇ। ਗੁਰਮੁਖੋ, ਜਦੋਂ ਪੂਰਨ ਮੋਤੀ ਮੋੜਨ ਗਿਆ ਨਾ, ਮੋਤੀ ਮੋੜਨ ਗਿਆ ਮੋਤੀ, ਹਾਂ ਛੰਦ ਇੱਕ ਲਾ ਦਿਆਂ, ਬਹੁਤ ਜਲਦੀ ਲਾ ਦੇਣਾ ਸਮਾਂ।
ਹਰਬੰਸ ਸਿੰਘ ਕਲਾਕਾਰ ਪਹੁੰਚ ਗਏ।
ਕਲਾਕਾਰ ਹੈ ਜੀ ਕੋਈ ਹਰਬੰਸ ਸਿੰਘ,
ਬਾਈ ਹਰਬੰਸ ਸਿੰਘ ਜੀ ਕਲਾਕਾਰ ਨੇ।
ਆਓ ਇੱਥੇ ਆ ਜਾਣ।
ਹਾਂ, ਬਾਈ ਹਰਬੰਸ ਸਿੰਘ ਜੀ ਕਲਾਕਾਰ ਉਹ ਇੱਥੇ ਪਹੁੰਚਣ ਸਟੇਜ ਤੇ। ਬਾਈ ਹਰਬੰਸ ਸਿੰਘ ਜੀ ਕਲਾਕਾਰ ਜਿੱਥੇ ਹੋ ਆ, ਸਰ ਮੱਖਣ ਸਿੰਘ ਜੀ ਹੁਣੀ ਨਵੇਂ ਬੱਚੇ ਆ ਜਿਹੜੇ ਪੁਸ਼ਤਾਂ ਇਹ ਮੇਲਾ ਮਨਾਉਂਦੀਆਂ ਰਹਿਣ। ਮੈਂ ਧੰਨਵਾਦ ਕਰਦਾ, ਪਾਤਸ਼ਾਹ ਕਿਰਪਾ ਕਰਨ। ਸੁਣੋ ਗੁਰਮੁਖੋ, ਹੁਣ ਰਾਣੀ ਸੁੰਦਰਾਂ ਉੱਥੇ ਹੀ ਖੜੀ ਹੈ, ਉਹਨੂੰ ਤਾਂ ਆਪਦੇ ਹੁਸਨ ਦਾ ਮਾਣ ਹੈ, ਇਹ ਆਊਗਾ। ਉਹ ਆ ਗਿਆ ਪਿੱਛੇ ਮੋੜਨ। ਉਹ ਕਹਿੰਦੀ ਬਾਂਦੀ ਆ ਆਉਂਦਾ ਜਿਹਨੂੰ ਕਹਿੰਦੀ ਸੀ ਸਾਧ। ਰਾਣੀ ਸੁੰਦਰਾਂ ਨੂੰ ਪੂਰਨ ਕਹਿੰਦਾ ਬਾਂਦੀ, ਰਾਣੀ ਸੁੰਦਰਾਂ ਨੂੰ ਪੂਰਨ ਕਹਿੰਦਾ ਮਾਤਾ ਸੁੰਦਰਾਂ, ਆਹਾ ਆ ਮੋਤੀਆਂ ਦੀ ਪਿੱਛਾ ਮੇਰੇ ਗੁਰੂ ਨੇ ਕਬੂਲੀ ਨਹੀਂ, ਅੰਨ ਦੀ ਪਿੱਛਾ ਦੇ ਦੇ। ਉਹ ਕਹਿੰਦੀ ਬਾਬਾ ਜੇ ਅੰਨ ਦੀ ਪਿੱਛਾ ਮੈਂ ਆਟਾ ਤੈਨੂੰ ਦੇ ਦਿਆਂ, ਬੇਸਣ ਦੇ ਦਿਆਂ। ਬਾਈ ਚੰਦ ਸਿੰਘ ਜੀ ਹੋਣੀ, ਬਾਈ ਜੀਵਨ ਸਿੰਘ ਜੀ ਹੋਣੀ, ਜਾਣੀ ਜ਼ਿਆਦਾ ਨੇਮ ਦਰੋਂ ਅਸੀਂ ਮਨੀਲੇ ਦੀ ਧਰਤੀ ਗਾਉਂਦੇ ਹੁੰਦੇ, ਰਾਤ ਨੂੰ ਅਸੀਂ ਖਾੜਾ ਲੱਗਦਾ ਤੇ ਉੱਥੋਂ ਪੰਜ ਸੌ ਕਿਲੋਮੀਟਰ ਚਾਰ ਸੌ ਕਿਲੋਮੀਟਰ ਤੇ ਜਿੰਨੇ ਸ਼ਹਿਰ ਸੀ ਪੰਜਾਬੀ ਭਰਾ ਗੱਡੀਆਂ ਲੈ ਕੇ ਰਾਤ ਨੂੰ ਖਾੜਾ ਸੁਣਨਾ।
ਪੰਡਤ ਹਰੀ ਚੰਦ ਜੀ,
ਪੰਡਤ ਹਰੀ ਚੰਦ ਜੀ ਹੋਣੀ ਪੰਜਾਹ ਰੁਪਏ ਲੱਖੇ ਵਾਲੇ, ਧੰਨਵਾਦ ਕਰਦਾ। ਇਹਨਾਂ ਦੇ ਕੋਲੇ ਅਸੀਂ ਰਹਿੰਦੇ ਹਾਂ, ਇਹਨਾਂ ਬਹੁਤ ਧੰਨਵਾਦ ਕਰਦਾ। ਮੇਰੇ ਬੜੇ ਵੀਰ ਨੇ, ਬਹੁਤ ਦੇਰ ਦਾ ਮੈਂ ਇਹਨਾਂ ਦੇ ਕੋਲੇ ਜਾਂਦਾ, ਧੰਨਵਾਦ ਕਰਦਾ, ਪਾਤਸ਼ਾਹ ਕਿਰਪਾ ਕਰਨ। ਰਾਣੀ ਸੁੰਦਰਾ ਕਹਿੰਦੀ ਬਾਬਾ ਜੇ ਮੈਂ ਆਟਾ ਦੇ ਦਿਆਂ ਕੀ ਕਰੇਗਾ? ਕਹਿੰਦਾ ਭੋਜਨ ਬਣਾਉਂਗਾ, ਗੁਰੂ ਨੂੰ ਛਕਾਊਂਗਾ, ਚੇਲਿਆਂ ਨੂੰ ਛਕਾਊਂਗਾ, ਭਾਂਡੇ ਮਾਂਜੂੰਗਾ, ਮਨ ਸਾਫ਼ ਕਰੂੰਗਾ। ਕਹਿੰਦੀ ਬਾਬਾ ਗੁਲਾਬ ਦੀਆਂ ਪੰਖੜੀਆਂ ਨੂੰ ਕੂੜੇ ਤੇਰੇ ਹੱਥ ਨੇ, ਤਵੇ ਤੇ ਲਾ ਹੱਥ ਸੇਲੀ ਦੇ ਵੀਹਾਂ ਦੇ ਹਰੇ ਕੱਪੜੇ ਪਾਤੇ, ਵੀਹਾਂ ਦੇ ਖਾਕੀ, ਵੀਹਾਂ ਦੇ ਚਿੱਟੇ, ਵੀਹਾਂ ਦੇ ਦੁੱਧਾ ਕਾਸ਼ਨੀ, ਵੀਹਾਂ ਦੇ ਲਾਲ, ਕਿਸੇ ਦੇ ਕਿਸੇ ਜੇ ਲਾਈਨਾਂ ਲੱਗੀਆਂ ਆਉਂਦੀਆਂ, ਲੜਕੀਆਂ ਜਾਂਦੀਆਂ, ਤਿੰਨ ਸੌ ਸੱਠ ਸੇਲੀ ਪੁਲਿਸ ਵਾਲੇ ਜਾ ਨਹੀਂ ਸੁੰਦਰਾਂ ਛੱਤੀ ਕਿਸਮ ਦੇ ਭਗਵਾਨ ਭੋਜਨ ਲੈ ਕੇ ਗੁਰੂ ਗੋਰਖ ਦੇ ਟਿੱਲੇ ਨੂੰ ਤੁਰਦੀ ਆ ਰੋਡੇਆਂ ਵਾਲੇ ਜਥੇ ਤੋਂ। ਹੇ ਆਓ ਸ਼ਰਨ ਕਰੋ ਜੀ ਚੰਦ ਕੇ।
ਸੁੰਦਰਾਂ ਦੇ ਸਿਰ ਹੁਸਨ ਦਾ ਅੱਜ ਜਾਦੂ ਪੈ ਗਿਆ, ਪੂਰਨ ਜਿੰਦ ਵਜੂਦ ਚੋਂ ਕੱਢ ਮੇਰੀ ਲੈ ਗਿਆ।
ਉਹ ਇਸ਼ਕ ਅਵੱਲਾ ਆਪ ਵੀ ਇਹਦੀ ਰੀਤ ਅਵੱਲੀ, ਭੋਜਨ ਛੱਤੀ ਕਿਸਮ ਦੇ ਲੈ ਸੁੰਦਰਾ ਚੱਲੀ।
ਆਓ ਥਾਲ ਫੜੇ ਹੱਥ ਬੰਦੀਆਂ ਵਿੱਚ।
ਜਰਾਂ ਥਰੀਆਂ, ਪਰਖਣ ਚੱਲੀਆਂ ਜਤੀ ਨੂੰ ਇੰਦਰ ਦੀਆਂ ਪਰੀਆਂ।
ਹੋ ਰਤੀ ਕਾਮ ਨੇ ਭਗਤ ਦਾ ਸਤ ਤੋੜਨ ਘੱਲੀ, ਭੋਜਨ ਛੱਤੀ ਕਿਸਮ ਦੇ ਲੈ ਸੁੰਦਰਾ ਚੱਲੀ।
ਓ ਇਲਤੀ ਇਸ਼ਕ ਵਿੱਚ ਜਾਲ ਦੇ ਹੈ ਰਾਣੀ ਫਸੀ, ਦੱਬੀ ਆਉਂਦੀ ਪੈੜ ਨੂੰ ਪੁੰਨੂ ਦੀ ਸੱਸੀ।
ਹੋ ਪਿੱਛੇ ਸਾਰਾ ਕਾਫਲਾ ਮੂਹਰੇ ਉਹ ਕੱਲੀ, ਭੋਜਨ ਛੱਤੀ ਕਿਸਮ ਦੇ ਲੈ ਸੁੰਦਰਾ ਚੱਲੀ।
ਓ ਕੰਡਾ ਹੇੜੀ ਰਾਗ ਨੂੰ, ਕੰਡਾ ਹੇੜੀ ਰਾਗ ਨੂੰ ਸੁਣ ਤੁਰ ਪਈ ਹਰਨੀ, ਜਿਉਂ ਬਿਨਾ ਸੁਣ ਨਾਗਣੀ ਛੱਡ ਗਈ ਐ ਵਰਨੀ।
ਹੋ ਤੈਂ ਮੈਂ ਸੁੰਦਰਾ ਪੂਰਨਾ ਕਰ ਦਿੱਤੀ ਝੱਲੀ, ਖਾਣੇ ਛੱਤੀ ਕਿਸਮ ਦੇ ਲੈ ਸੁੰਦਰਾ ਚੱਲੀ।
ਆਉ ਕਰਦੇ ਭਜਨ ਮਹਾਤਮਾ ਇਉ ਸ਼ਬਦ ਅਲਾਏ।
ਮਾਰੀ। ਗੁਰੂ ਗੋਰਖਨਾਥ ਪ੍ਰਸ਼ਾਦਾ ਛਕ ਕੇ ਕਹਿੰਦਾ, ਬੀਬੀ ਮੰਗ ਕੀ ਮੰਗਦੀ ਆਂ, ਅਰਦਾਸ ਕਿਹਦੇ ਨਾਲ ਦੀ ਕਰਾਂ? ਕਹਿੰਦੀ ਬਾਬਾ ਜੇ ਤੂੰ ਮੇਰੇ ਤੇ ਖੁਸ਼ ਹੈ ਮੈਨੂੰ ਪੂਰਨ ਦੇ ਦੇ। ਗੁਰੂ ਗੋਰਖਨਾਥ ਕਹਿੰਦਾ ਪੂਰਨਾ ਮੈਂ ਕਹਿ ਬੈਠਾ ਰਾਣੀ ਸੁੰਦਰਾਂ ਨੂੰ, ਤੈਨੂੰ ਇਹਦੇ ਨਾਲ ਜਾਣਾ ਪਊ, ਇਹਦੇ ਮਹਿਲਾਂ ਜਾ। ਹੁਣ ਰਾਣੀ ਸੁੰਦਰਾਂ ਪੂਰਨ ਨੂੰ ਲੈ ਕੇ ਮਹਿਲਾਂ ਚ ਬਾਗੀ ਗੁਰਮੁਖੋ ਦਿਖਾਉਂਦੀ ਫਿਰਦੀ ਹੈ, ਕਹਿੰਦੀ ਆਹ ਆਪਣਾ ਰਗਰੇਸ਼ਰ ਰੂਪ ਹੈ, ਆਹ ਆਪਣੇ ਖੇਡਣ ਦੇ ਗਰਾਊਂਡ ਨੇ, ਆਹ ਆਪਣਾ ਅਸਲਾ ਹੈ। ਤੇ ਪੂਰਨ ਭਗਤ ਕਹਿੰਦਾ ਕਹਿੰਦਾ ਬੀਬੀ ਕਿਤੇ ਨਾਮ ਜਪਣ ਵਾਲਾ ਕਮਰਾ ਹੈ ਕੋਈ? ਸ਼ਾਮ ਹੋ ਗਈ, ਮੈਂ ਤਾਂ ਨਾਮ ਜਪਣਾ। ਗੁਰਮੁਖੋ ਮਹਾਤਮਾ ਸ਼ਾਮ ਨੂੰ ਸੁਬਾਹ ਭਜਨ ਕਰਦੇ ਨੇ। ਉਹ ਕਹਿੰਦੀ ਨਾਮ ਜਪਣ ਵਾਲਾ ਕਮਰਾ ਨਹੀਂ ਹੈ। ਕਹਿੰਦਾ ਫਿਰ ਮੈਂ ਤਾਂ ਦਿਸ਼ਾ ਜਾਣਾ ਹੈ। ਗੁਰਮੁਖੋ ਪੂਰਨ ਰਾਣੀ ਸੁੰਦਰਾਂ ਦੇ ਮਹਿਲਾਂ ਚੋਂ ਨਿਕਲਿਆ, ਕਹਿੰਦਾ ਮਨਾ ਗੁਰੂ ਦਾ ਬਚਨ ਪੂਰਾ ਹੋ ਗਿਆ, ਮੈਂ ਆ ਗਿਆ, ਕੋਈ ਗੱਲ ਨਹੀਂ, ਹੁਣ ਮੈਨੂੰ ਜਾਣਾ ਦਾ ਕੋਈ ਡਰ ਨਹੀਂ। ਨਿਕਲਿਆ ਮਹਿਲਾਂ ਚੋਂ, ਰਾਣੀ ਸੁੰਦਰਾਂ ਮਹਿਲ ਤੇ ਬਹਿ ਗਈ। ਜਿੰਨਾ ਚਿਰ ਪੂਰਨ ਦਿਸਦਾ ਰਿਹਾ ਓਨਾ ਚਿਰ ਬੈਠੀ ਰਹੀ। ਜਦੋਂ ਪੂਰਨ ਦਿਸਣੋਂ ਹਟ ਗਿਆ, ਉਹਦੇ ਵਿਜੋਗ ਚ ਰਾਣੀ ਸੁੰਦਰਾਂ ਮਹਿਲ ਤੋਂ ਛਾਲ ਮਾਰ ਕੇ ਮਰ ਗਈ। ਇੱਥੇ ਮੁਹੰਮਦ ਸਦੀਕ ਨੇ ਕਿਹਾ ਰਾਣੀ ਸੁੰਦਰਾਂ ਮਹਿਲ ਉੱਤੋਂ ਛਾਲ ਮਾਰ ਕੇ। ਇਹ ਡੂੰਘਾ ਨਾਇਬ ਕੋਟੀਏ ਦਾ ਗਾਉਣ ਚੱਲਦਾ, ਜੇ ਤੁਸੀਂ ਰਿਕਾਰਡ ਅੱਜ ਤੋਂ ਪਹਿਲਾਂ ਪੂਰਨ ਭਗਤ ਦੇ ਸੁਣਦੇ ਸੀ, ਪੂਰਨ ਭਗਤ ਜੀ ਹੋ ਕੇ ਵਿਦਿਆ ਗੁਰੂ ਕੋਲੋਂ ਕਿੱਥੇ ਚੱਲਿਆ, ਨਾਇਬ ਕੋਟੀਆ ਘੁਮਿਆਰਾ ਕੀ ਲੱਕੜੀ ਆਂਦੀ ਏ। ਹੁਣ ਉਹਦਾ ਉਹਨਾਂ ਦੇ ਪੋਤਰੇ ਉੱਥੇ ਪਾਕਿਸਤਾਨ 'ਚ ਵਸਦੇ ਨੇ। ਲਓ ਗੁਰਮੁਖੋ, ਇਹਨਾਂ ਕੁਛ ਕਹਿੰਦੇ ਖਿਮਾ ਜਾਚਕ ਹੈ, ਸਮਾਂ ਜਿਹੜਾ ਕਿਸੇ ਦੀ ਲਿਹਾਜ਼ ਨਹੀਂ ਕਰਦਾ। ਮੈਂ ਸਾਰੀ ਗੁਰਸੰਗਤ ਦਾ ਤੁਹਾਡਾ ਕੋਟਨ ਵਾਰ ਧੰਨਵਾਦ ਕਰਦਾ ਹਾਂ।
ਅਠਾਨਵੇਂ ਇੱਕ ਸੌ ਬਿਆਲੀ ਬਿਆਲੀ ਨੌ ਸੌ ਚਾਲੀ ਤੇ ਜਦ ਵੀ ਫੋਨ ਕਰੋਗੇ, ਅਠਾਨਵੇਂ ਇੱਕ ਸੌ ਬਿਆਲੀ ਬਿਆਲੀ ਨੌ ਸੌ ਚਾਲੀ ਤੇ ਜਦ ਫੋਨ ਕਰੋਗੇ, ਤੁਹਾਡੇ ਚਰਨੀ ਹਾਜ਼ਰ ਹੋਵਾਂਗੇ। ਅਗਲਾ ਪ੍ਰੋਗਰਾਮ ਮਾਨਯੋਗ ਸੈਕਟਰੀ ਸਾਹਿਬ ਤੋਂ ਜਿਹੜੇ ਕਲਾਕਾਰ ਨੇ ਗਾਉਣਾ ਹੈ, ਉਹ ਇੱਥੇ ਸਾਧ ਸੰਗਤ ਜੀ ਤੁਹਾਡੇ ਚਰਨੀ ਕਲਾ ਦੀ ਪ੍ਰਦਰਸ਼ਨੀ ਕਰਨਗੇ। ਇੱਕ ਆਪਾਂ ਸਾਰਿਆਂ ਨੇ ਅਰਦਾਸ ਕਰਨੀ ਹੈ ਗੁਰਮੁਖੋ ਵੀ ਇਹ ਮੇਲਾ ਚੜ੍ਹਦੀ ਕਲਾ ਜਾਵੇ। ਸਾਰੀ ਸੰਗਤ ਬੋਲਿਓ, ਸਾਰੀ ਸੰਗਤ ਚੜ੍ਹਦੀ ਕਲਾ ਵਾਲੀ ਫਤਿਹ ਬੁਲਾਓ, ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ।
ਕਹੇ ਅੱਜ ਬੰਦੇ ਸਰਹੰਦ ਵੀ ਹੋ ਦਿੱਤੀ ਇੱਟ ਨਾਲ ਇੱਟ ਖੜਕਾਉਣੇ ਦੇ ਖੈਰੀ ਕਿਆ ਵਾਲਿਆ, ਹੋ ਦਿੱਤਾ ਕਿਲਾ ਹੰਕਾਰ ਦਾ ਢਾਹ। ਰਹਿੰਦੀਆਂ ਮਰਦਾ ਤੇਰੀਆਂ ਜੱਗ ਵਿੱਚ ਰਹਿੰਦੀਆਂ, ਓ ਬੰਦਿਆ ਤੇਰੀਆਂ, ਹਾਂ ਜੀ ਹਾਂ, ਬਾਰਾਂ ਤੁਰੀਆਂ ਜਾ।